ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਹਾਨੂੰ ਵੀ ਸਵੇਰੇ ਸਵੇਰੇ ਕੋਈ ਸਮਝ ਨਹੀਂ ਆਉਂਦੀ ਕਿ ਬੱਚਿਆਂ ਨੂੰ ਆਪਾਂ ਲੰਚ ਬਾਕਸ ਦੇ ਵਿੱਚ ਕੀ ਦਈਏ, ਬੱਚਿਆਂ ਦੀ ਵੀ ਰੋਜ਼ ਵੱਖਰੀ ਵੱਖਰੀ ਡਿਮਾਂਡ ਹੁੰਦੀ ਹੈ ਕਿ ਆਪਾਂ ਕਦੀ ਆਹ ਲੈ ਕੇ ਜਾਣਾ ਹੈ, ਕਦੀ ਉਹ ਲੈ ਕੇ ਜਾਣਾ ਹੈ। ਜੋ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ, ਇਹ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਹੀ ਜ਼ਿਆਦਾ ਹੈਲਦੀ ਹਨ। ਅੱਜ ਆਪਾਂ ਬਣਾਵਾਂਗੇ ਸੂਜੀ ਦੇ ਚਿੱਲੇ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਇੱਥੇ ਇੱਕ ਕੱਪ ਆਪਾਂ ਸੂਜੀ ਦੇ ਲਿਆ ਹੈ, ਅੱਧਾ ਕੱਪ ਇਸ ਦੇ ਵਿੱਚ ਆਪਾਂ ਦਹੀਂ ਐਡ ਕਰ ਲਵਾਂਗੇ। ਇਹ ਇੰਨਾ ਜ਼ਿਆਦਾ ਹਲਕਾ ਫੁਲਕਾ ਨਾਸ਼ਤਾ ਬਣ ਕੇ ਤਿਆਰ ਹੁੰਦਾ ਹੈ, ਤੁਸੀਂ ਡਾਈਟ ਤੇ ਹੋ ਤਾਂ ਵੀ ਇਸ ਨੂੰ ਖਾ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਆਪਾਂ ਭਰ ਭਰ ਕੇ ਸਬਜ਼ੀਆਂ ਐਡ ਕਰਾਂਗੇ। ਵੈਸੇ ਬੱਚੇ ਸਬਜ਼ੀਆਂ ਖਾਣ ਤੋਂ ਆਨਾਕਾਨੀ ਕਰਦੇ ਹਨ, ਪਰ ਇਸ ਤਰ੍ਹਾਂ ਜਦੋਂ ਆਪਾਂ ਸਬਜ਼ੀਆਂ ਉਹਨਾਂ ਨੂੰ ਦਵਾਂਗੇ, ਬਹੁਤ ਹੀ ਖੁਸ਼ ਹੋ ਕੇ ਖਾਣਗੇ। ਮੇਰੇ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸਨ, ਤੁਸੀਂ ਵੀ ਜ਼ਰੂਰ ਇਸ ਨੂੰ ਟਰਾਈ ਕਰਿਓ। ਹੁਣ ਇੱਕ ਵਾਰੀ ਆਪਾਂ ਦਹੀਂ ਦੇ ਵਿੱਚ ਇਸ ਨੂੰ ਮਿਕਸ ਕਰ ਲਿਆ ਹੈ। ਹੁਣ ਲੋੜ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਪਾਣੀ ਐਡ ਕਰ ਲਵਾਂਗੇ ਤੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਜਿੰਨਾ ਜਿੰਨਾ ਆਪਾਂ ਨੂੰ ਪਾਣੀ ਦੀ ਲੋੜ ਹੋਵੇਗੀ, ਉਸ ਹਿਸਾਬ ਨਾਲ ਹੀ ਆਪਾਂ ਪਾਣੀ ਪਾਵਾਂਗੇ। ਇੱਕਦਮ ਤੁਸੀਂ ਸਾਰਾ ਪਾਣੀ ਨਹੀਂ ਪਾਉਣਾ, ਇਹ ਨਾ ਹੋਵੇ ਕਿ ਬੈਟਰ ਆਪਣਾ ਪਤਲਾ ਹੋ ਜਾਵੇ। ਇਸ ਦੇ ਵਿੱਚ ਤਕਰੀਬਨ ਆਪਾਂ ਡੇਢ ਕੱਪ ਪਾਣੀ ਦਾ ਐਡ ਕਰ ਲਿਆ ਹੈ। ਹੁਣ ਇਸ ਨੂੰ ਆਪਾਂ ਰੈਸਟ ਕਰਨ ਲਈ ਰੱਖ ਦਵਾਂਗੇ। ਇਸ ਨੂੰ ਪੰਜ ਤੋਂ ਦਸ ਮਿੰਟ ਲਈ ਆਪਾਂ ਇੱਕ ਸਾਈਡ ਤੇ ਰੱਖਾਂਗੇ। ਹੁਣ ਇੱਥੇ ਆਪਾਂ ਕੁਝ ਸਬਜ਼ੀਆਂ ਲਈਆਂ ਹਨ, ਜਿਨ੍ਹਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਕੱਟ ਕੇ ਰੱਖ ਲਿਆ ਸੀ। ਇਹ ਮੈਂ ਰਾਤ ਹੀ ਸਾਰੀ ਪ੍ਰਪੇਅਰ ਕਰ ਲਈਆਂ ਸਨ ਚੀਜ਼ਾਂ। ਜੇਕਰ ਤੁਸੀਂ ਸਵੇਰੇ ਮਾਰਨਿੰਗ ਦੇ ਵਿੱਚ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਦੇਣੀਆਂ ਹੋਣ, ਤਾਂ ਤੁਸੀਂ ਰਾਤ ਨੂੰ ਤਿਆਰੀ ਕਰੋਗੇ ਤੇ ਫਟਾਫਟ ਇਹ ਚੀਜ਼ ਬਣਾ ਕੇ ਦੇ ਸਕਦੇ ਹੋ। ਇੱਥੇ ਮੈਂ ਬੀਟਰੂਟ, ਸ਼ਿਮਲਾ ਮਿਰਚ, ਗਾਜਰ, ਪੱਤਾ ਗੋਭੀ ਤੇ ਪਿਆਜ਼ ਲਏ ਹਨ। ਤੁਸੀਂ ਆਪਣੇ ਹਿਸਾਬ ਨਾਲ ਹੋਰ ਵੀ ਸਬਜ਼ੀਆਂ ਐਡ ਕਰ ਸਕਦੇ ਹੋ, ਜੋ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਪਸੰਦ ਹੋਣ। ਇੱਥੇ ਦੇਖੋ, ਸੂਜੀ ਆਪਾਂ ਦੇਖ ਲੈਂਦੇ ਹਾਂ, ਸੂਜੀ ਆਪਣੀ ਬਹੁਤ ਹੀ ਵਧੀਆ ਪਰਫੈਕਟ ਫੁੱਲ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਸਬਜ਼ੀਆਂ। ਜਿੰਨੀ ਜਿੰਨੀ ਤੁਹਾਨੂੰ ਲੋੜ ਹੋਵੇ, ਤੁਸੀਂ ਉਸ ਹਿਸਾਬ ਨਾਲ ਨਾਲ ਸਬਜ਼ੀਆਂ ਇਸ ਦੇ ਵਿੱਚ ਐਡ ਕਰ ਸਕਦੇ ਹੋ। ਜਦੋਂ ਆਪਾਂ ਰਾਤ ਨੂੰ ਸਬਜ਼ੀਆਂ ਵਗੈਰਾ ਕੱਟ ਕੇ ਰੱਖ ਲੈਂਦੇ ਹਾਂ ਤੇ ਮਾਰਨਿੰਗ ਦੇ ਵਿੱਚ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਆਪਾਂ ਫਟਾਫਟ ਬੱਚਿਆਂ ਲਈ ਲੰਚ ਬਾਕਸ ਤਿਆਰ ਕਰਕੇ ਦੇ ਸਕਦੇ ਹਾਂ ਤੇ ਆਪ ਵੀ ਆਪਾਂ ਹੈਲਦੀ ਖਾ ਸਕਦੇ ਹਾਂ। ਇੱਥੇ ਦੇਖੋ, ਇੱਥੇ ਸਾਰੀਆਂ ਸਬਜ਼ੀਆਂ ਮੈਂ ਐਡ ਕਰ ਲਈਆਂ ਹਨ। ਵੈਸੇ ਬੱਚੇ ਸਬਜ਼ੀਆਂ ਖਾਣ ਤੋਂ ਕਈ ਵਾਰ ਆਨਾਕਾਨੀ ਕਰਦੇ ਹਨ ਕਿ ਅਸੀਂ ਆਹ ਨਹੀਂ ਖਾਣਾ, ਕਦੀ ਆਹ ਨਹੀਂ ਖਾਣਾ, ਪਰ ਇਸ ਤਰ੍ਹਾਂ ਤੁਸੀਂ ਦਓਗੇ ਤੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਇੱਕ ਵਾਰੀ ਤੁਸੀਂ ਜ਼ਰੂਰ ਇਹ ਟਰਾਈ ਕਰਿਓ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਵੇਗਾ ਇਹ ਵਾਲਾ ਲੰਚ। ਹੁਣ ਇਸ ਦੇ ਵਿੱਚ ਥੋੜ੍ਹੇ ਜਿਹੇ ਆਪਾਂ ਚਿੱਲੀ ਫਲੇਕਸ ਐਡ ਕਰ ਲਏ ਹਨ ਤੇ ਚੰਗੀ ਤਰ੍ਹਾਂ ਹੁਣ ਇਸ ਨੂੰ ਆਪਾਂ ਮਿਕਸ ਕਰਾਂਗੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਕੁਝ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਲਵਾਂਗੇ। ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ। ਥੋੜਾ ਜਿਹਾ ਇਸ ਦੇ ਵਿੱਚ ਮੈਂ ਧਨੀਆ ਪਾਊਡਰ ਐਡ ਕਰਨ ਲੱਗੀ ਹਾਂ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਥੇ ਮੈਨੂੰ ਬੈਟਰ ਥੋੜਾ ਜਿਹਾ ਥਿਕ ਲੱਗ ਰਿਹਾ ਹੈ। ਇੱਕ ਵਾਰੀ ਮਿਕਸ ਕਰਨ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ।
ਬਹੁਤ ਜ਼ਿਆਦਾ ਪਾਣੀ ਐਡ ਨਹੀਂ ਕਰਨਾ, ਥੋੜਾ ਜਿਹਾ ਤੁਸੀਂ ਪਾਣੀ ਐਡ ਕਰਨਾ ਹੈ। ਬਸ ਇਸ ਤਰ੍ਹਾਂ ਦਾ ਤੁਹਾਡਾ ਬੈਟਰ ਹੋਣਾ ਚਾਹੀਦਾ ਹੈ, ਫਿਰ ਆਪਣੇ ਚਿੱਲੇ ਪਰਫੈਕਟ ਬਣ ਕੇ ਤਿਆਰ ਹੋਣਗੇ ਤੇ ਬਿਲਕੁਲ ਵੀ ਟੁੱਟਣਗੇ ਨਹੀਂ। ਦੂਸਰੀ ਸਾਈਡ ਤੇ ਆਪਾਂ ਤਵਾ ਗਰਮ ਕਰਨ ਲਈ ਰੱਖ ਲਿਆ ਹੈ। ਤਵਾ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਉੱਪਰ ਆਪਾਂ ਦੇਸੀ ਘਿਓ ਲਗਾ ਲਵਾਂਗੇ ਤੇ ਇਹ ਬੈਟਰ ਆਪਾਂ ਦੋ ਵੱਡੇ ਚਮਚ ਪਾਵਾਂਗੇ ਤੇ ਹਲਕੇ ਹਲਕੇ ਹੱਥਾਂ ਦੇ ਨਾਲ ਇਸ ਨੂੰ ਆਪਾਂ ਫੈਲਾ ਲਵਾਂਗੇ। ਹੁਣ ਇਸ ਨੂੰ ਆਪਾਂ ਬਿਲਕੁਲ ਵੀ ਪਹਿਲਾਂ ਛੇੜਨਾ ਨਹੀਂ ਹੈ। ਇੱਕ ਤੋਂ ਦੋ ਮਿੰਟ ਲਈ ਇਸ ਨੂੰ ਆਪਾਂ ਪੱਕਣ ਦੇਵਾਂਗੇ। ਤੁਸੀਂ ਚਾਹੇ ਤਾਂ ਇਸ ਨੂੰ ਕਵਰ ਕਰਕੇ ਵੀ ਪਕਾ ਸਕਦੇ ਹੋ। ਬਿਲਕੁਲ ਲੋ ਫਲੇਮ ਤੇ ਉੱਪਰ ਪਕਾਵਾਂਗੇ ਤਾਂ ਕਿ ਬਹੁਤ ਵਧੀਆ ਤਰ੍ਹਾਂ ਪੱਕ ਜਾਵੇ, ਸੂਜੀ ਵੀ ਅੰਦਰ ਤੱਕ ਪੱਕ ਜਾਵੇ। ਥੋੜਾ ਜਿਹਾ ਉੱਪਰ ਦੇਸੀ ਘਿਓ ਲਗਾ ਕੇ ਇਸ ਨੂੰ ਆਪਾਂ ਪਲਟ ਲਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਈਜ਼ੀ ਤਰੀਕੇ ਦੇ ਨਾਲ ਆਪਣੇ ਚਿੱਲੇ ਪਲਟੇ ਜਾ ਰਹੇ ਹਨ, ਬਿਲਕੁਲ ਵੀ ਤਵੇ ਦੇ ਨਾਲ ਨਹੀਂ ਚਿਪਕੇ। ਹੁਣ ਇਸੇ ਤਰ੍ਹਾਂ ਦੂਸਰੀ ਸਾਈਡ ਤੋਂ ਵੀ ਆਪਾਂ ਅਲਟ ਪਲਟ ਕਰਕੇ ਥੋੜਾ ਜਿਹਾ ਦਬਾ ਕੇ ਇਸ ਨੂੰ ਪਕਾਵਾਂਗੇ। ਬਹੁਤ ਹੀ ਵਧੀਆ ਬਾਹਰੋਂ ਕ੍ਰਿਸਪੀ ਤੇ ਅੰਦਰੋਂ ਸੌਫਟ ਚਿੱਲੇ ਬਣ ਕੇ ਤਿਆਰ ਹੋਣਗੇ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਬੱਚਿਆਂ ਨੂੰ ਪਸੰਦ ਆਉਣਗੇ, ਵਾਰ-ਵਾਰ ਤੁਹਾਡੇ ਕੋਲੋਂ ਡਿਮਾਂਡ ਕਰਨਗੇ ਇਹ ਬਣਾਉਣ ਦੀ। ਮੈਂ ਵੀ ਜਦੋਂ ਬੱਚਿਆਂ ਨੂੰ ਲੰਚ ਬਾਕਸ ਦੇ ਵਿੱਚ ਦਿੱਤੇ ਸਨ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏ ਸਨ। ਪਹਿਲਾਂ ਛੋਟਾ ਬੇਟਾ ਕਹਿੰਦਾ ਸੀ ਕਿ ਮੈਂ ਨਹੀਂ ਲੈ ਕੇ ਜਾਣਾ, ਬਟ ਜਦੋਂ ਜਾ ਕੇ ਉੱਥੇ ਲੰਚ ਕੀਤਾ, ਬਹੁਤ ਜ਼ਿਆਦਾ ਟੇਸਟੀ ਲੱਗਾ। ਫਿਰ ਆਪ ਵਾਪਸ ਆ ਕੇ ਫਿਰ ਉਸਨੇ ਡਿਮਾਂਡ ਕੀਤੀ ਕਿ ਮੰਮਾ, ਮੈਨੂੰ ਉਹ ਬਣਾ ਕੇ ਦਿਓ, ਬਹੁਤ ਜ਼ਿਆਦਾ ਟੇਸਟੀ ਲੱਗੇ ਸਨ। ਦੇਖੋ, ਇੱਥੇ ਆਪਾਂ ਸਾਰੇ ਚਿੱਲੇ ਬਣਾ ਕੇ ਤਿਆਰ ਕਰ ਲਏ ਹਨ। ਬੱਚਿਆਂ ਨੂੰ ਵੀ ਆਪਾਂ ਲੰਚ ਬਾਕਸ ਦੇ ਵਿੱਚ ਦੇ ਦਿੱਤੇ ਹਨ। ਹੁਣ ਆਪਾਂ ਇੰਜੋਏ ਕਰਦੇ ਹਾਂ ਬ੍ਰੇਕਫਾਸਟ ਦੇ ਵਿੱਚ ਇਹਨਾਂ ਨੂੰ। ਤੁਸੀਂ ਵੀ ਬਣਾਇਓ, ਖਾਇਓ, ਇੰਜੋਏ ਕਰਿਓ। ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਇਹ ਦੇਖੋ, ਇੱਥੇ ਆਪਾਂ ਆਪਣੀ ਪਲੇਟ ਹੁਣ ਤਿਆਰ ਕਰ ਲਈ ਹੈ। ਨਾਲ ਆਪਾਂ ਲਵਾਂਗੇ ਗ੍ਰੀਨ ਚਟਨੀ ਤੇ ਨਾਲ ਟੋਮੈਟੋ ਕੈਚਅਪ। ਇਹ ਦੋਨੋਂ ਚੀਜ਼ਾਂ ਮੈਂ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕੀਤੀਆਂ ਹਨ। ਟਮਾਟੋ ਟੋਮੈਟੋ ਕੈਚਅਪ ਵੀ ਮੈਂ ਘਰ ਦੇ ਵਿੱਚ ਹੀ ਬਣਾਈ ਸੀ। ਲਓ ਜੀ, ਹੁਣ ਆਪਾਂ ਤੇ ਇੰਜੋਏ ਕਰਨ ਲੱਗੇ ਹਾਂ। ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।